ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀ ਡਬਲ ਬੈਂਚ ਦੀ ਸੁਣਵਾਈ ਤੋਂ ਪਹਿਲਾਂ ਗਿਆਰਾਂ ਪਰਸੈਂਟ ਡੀਏ ਅਤੇ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦੇ ਬਕਾਏ ਦੇ ਉੱਤੇ ਆਈਆਂ ਦੋ ਵੱਡੀਆਂ ਖੁਸ਼ਖਬਰੀਆਂ, ਜਿਹੜਾ ਖਾਤਿਆਂ ਦੇ ਵਿੱਚ ਆਵੇਗਾ ਜੁਲਾਈ ਜਿਹੜੀ ਜਲਦੀ ਹੀ ਜਿਹੜਾ ਹੈ ਅਠਾਈ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਦਾ ਬਕਾਇਆ ਜਿਹੜਾ ਹੈ ਡਬਲ ਬੈਂਚ ਦੇ ਵੱਲੋਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਜਲਦ ਮਿਲੇਗਾ ਵੱਡਾ ਤੋਹਫਾ। ਸੋ ਹਾਂਜੀ ਦੋਸਤੋ, ਇਸ ਵਕਤ ਦੀ ਜਿਹੜੀ ਵੱਡੀ ਅਪਡੇਟ, ਇਸ ਵਕਤ ਦੀ ਵੱਡੀ ਜਾਣਕਾਰੀ ਜਿਹੜੀ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਜ਼ ਦੇ ਲਈ ਸਾਹਮਣੇ ਨਿਕਲ ਕੇ ਆ ਰਹੀ ਹੈ। ਸੋ ਜਿਸ ਦੇ ਵਿੱਚ ਡਬਲ ਬੈਂਚ ਦੇ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨ ਦੇ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦੇ ਬਕਾਏ ਦੇ ਉੱਤੇ ਇੱਕ ਫੈਸਲਾ ਜਿਹੜਾ ਹੈ ਅੱਜ ਯਾਨੀ ਕਿ ਬਾਈ ਜਨਵਰੀ ਨੂੰ ਜਿਹੜਾ ਹੈ ਕੀਤਾ ਜਾਣਾ ਹੈ। ਸੁਣਵਾਈ ਇਹ ਕੇਸ ਬਹੁਤ ਹੀ ਮਹੱਤਵਪੂਰਨ ਹੈ ਜਿਹੜੀ ਹੈ ਡਬਲ ਬੈਂਚ ਦੇ ਵੱਲੋਂ ਕੀਤੀ ਜਾਣੀ ਹੈ ਤੇ ਇਸ ਸੁਣਵਾਈ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਦੋ ਮੁੱਖ ਮੰਗਾਂ ਜਿਹੜੀਆਂ ਨੇ ਪੈਂਡਿੰਗ ਨੇ, ਉਹਨਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਜਿਹੜਾ ਹੈ ਕੀਤਾ ਜਾਵੇਗਾ। ਸੋ ਉਸ ਤੋਂ ਪਹਿਲਾਂ ਸੂਤਰਾਂ ਦੇ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਇਹਨਾਂ ਮੰਗਾਂ ਨੂੰ ਲੈ ਕੇ ਕਿਹੜੀ ਵੱਡੀ ਅਪਡੇਟ ਜਿਹੜੀ ਹੈ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਹੀ ਹੈ, ਸਾਰੀ ਹੀ ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਸਾਂਝੀ ਕਰਾਂਗੇ। ਸੋ ਦੋਸਤੋ, ਸੂਤਰਾਂ ਦੇ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਡਬਲ ਬੈਂਚ ਜਿਹੜੀ ਬਾਈ ਜਨਵਰੀ ਨੂੰ ਜਿਹੜੀ ਕਿ ਅੱਜ ਸੁਣਵਾਈ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਦੇ ਪੈਂਡਿੰਗ ਪਏ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਦੇ ਰੁਪਏ ਦੇ ਸਾਢੇ ਪੰਜ ਸਾਲਾਂ ਦੇ ਡੀਏ ਦੇ ਬਕਾਏ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ ਜਿਹੜੀ ਹੈ ਮੁਲਾਜ਼ਮਾਂ ਨੂੰ ਦੇ ਸਕਦੀ ਹੈ ਅਤੇ ਪਹਿਲੀ ਕਿਸ਼ਤ ਜਿਹੜੀ ਹੈ ਮੁਲਾਜ਼ਮਾਂ ਦੇ ਖਾਤਿਆਂ ਵਿੱਚ ਕਦੋਂ ਤੇ ਕਿਵੇਂ ਆਵੇਗੀ, ਇਸ ਦਾ ਐਲਾਨ ਜਿਹੜਾ ਹੈ ਕੀਤਾ ਜਾ ਸਕਦਾ ਹੈ। ਵਿੱਤ ਵਿਭਾਗ ਨੂੰ ਪਹਿਲੀ ਕਿਸ਼ਤ ਜਾਰੀ ਕਰਨ ਦੇ ਆਦੇਸ਼ ਜਿਹੜੇ ਹੈ ਦਿੱਤੇ ਜਾ ਸਕਦੇ ਹੈ, ਕਿਉਂਕਿ ਸੂਤਰਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਡਬਲ ਬੈਂਚ ਦੇ ਕੋਲ ਜਦੋਂ ਵੀ ਕੋਈ ਜ਼ਿਆਦਾ ਟਾਈਮ ਨਹੀਂ ਚੱਲਦਾ, ਜਲਦੀ ਹੀ ਫੈਸਲਾ ਆ ਜਾਂਦਾ, ਉਸ ਦਾ ਹੱਲ ਜਿਹੜਾ ਹੈ ਜਲਦੀ ਹੀ ਕੀਤਾ ਜਾਂਦਾ ਹੈ, ਲੰਮੇ ਸਮੇਂ ਤੱਕ ਉਸ ਕੇਸ ਨੂੰ ਲਮਕਾਇਆ ਜਿਹੜਾ ਹੈ ਨਹੀਂ ਜਾਂਦਾ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਵੀ ਹੁਣ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਨੂੰ ਪੂਰਾ ਕਰਨ ਤੇ ਵਿੱਤ ਵਿਭਾਗ ਵੱਲੋਂ ਮੰਗਾਂ ਨੂੰ ਪੂਰਾ ਕਰਦੇ ਹੋਏ ਕਾਫੀ ਪੱਤਰ ਜਾਰੀ ਕਰ ਦਿੱਤੇ ਹਨ, ਕਿਉਂਕਿ ਹਾਲ ਹੀ ਦੇ ਵਿੱਚ ਜਿਹੜਾ ਹੋਈ ਜਿਹੜੀ ਸਾਂਝੇ ਫਰੰਟ ਦੀ ਇੱਕ ਮੀਟਿੰਗ ਦੇ ਵਿੱਚ ਉਹਨਾਂ ਨੇ ਲੰਮੇ ਸਮੇਂ ਜਿਹੜੇ ਲੰਮੇ ਜਿਹੜੇ ਸੰਘਰਸ਼ ਦਾ ਐਲਾਨ ਕਰ ਦਿੱਤਾ ਸੀ। ਜ਼ਿਲ੍ਹਾ ਪੱਧਰ ਤੇ ਕਮੇਟੀਆਂ ਬਣਾ ਕੇ ਵਿਧਾਇਕਾਂ ਦੇ ਘਰੇ ਘਰਾਂ ਜਾ ਕੇ ਮੰਗ ਪੱਤਰ ਦੇਣਾ ਅਤੇ ਉਹਨਾਂ ਦੇ ਨਾਲ ਆਪਣੀਆਂ ਮੰਗਾਂ ਸੰਬੰਧੀ ਸਵਾਲ ਕਰਨਾ, ਜੋ ਸਰਕਾਰ ਜਿਹੜੀ ਹੈ ਬਣਨ ਤੋਂ ਪਹਿਲਾਂ ਚੋਣਾਂ ਦੇ ਵਿੱਚ ਵਾਅਦੇ ਕੀਤੇ ਗਏ ਸੀ ਉਹਨਾਂ ਨੂੰ ਯਾਦ ਕਰਵਾਉਣਾ, ਜਿਸ ਨੂੰ ਦੇਖਦਿਆਂ ਹੋਇਆਂ ਪੰਜਾਬ ਸਰਕਾਰ ਨੇ ਵੀ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਨੂੰ ਪੂਰਾ ਕਰਦਿਆਂ ਹੋਇਆਂ ਕੁਝ ਮੁਲਾਜ਼ਮ ਜਥੇਬੰਦੀਆਂ ਦੀਆਂ ਤਨਖਾਹਾਂ ਦੇ ਵਿੱਚ ਪੰਜ ਪਰਸੈਂਟ ਯਾਨੀ ਕਿ ਪੰਜ ਪਰਸੈਂਟ ਦਾ ਵਾਧਾ ਕੀਤਾ ਤੇ ਦੂਜੇ ਪਾਸੇ ਸੰਘਰਸ਼ ਕਰ ਰਹੇ ਹੋਏ ਹੋਰ ਡਾਕਟਰ ਮੁਲਾਜ਼ਮਾਂ ਨੂੰ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਆਦੇਸ਼ ਜਿਹੜੇ ਹੈ ਵਿੱਤ ਵਿਭਾਗ ਨੂੰ ਜਾਰੀ ਕੀਤੇ ਗਏ ਹੈ। ਵਿੱਤ ਵਿਭਾਗ ਦੇ ਵੱਲੋਂ ਕਈ ਮੰਗਾਂ ਨੂੰ ਪੂਰਾ ਕਰਦੇ ਹੋਏ ਵਿੱਤ ਪੱਤਰ ਵੀ ਜਿਹੜਾ ਹੈ ਜਾਰੀ ਕਰ ਦਿੱਤੇ ਹਨ। ਸੋ ਇਹਨਾਂ ਸਾਰੀਆਂ ਅਪਡੇਟਸ ਨੂੰ ਦੇਖਦਿਆਂ ਹੋਏ ਸਾ ਦੱਸਿਆ ਜਾ ਰਿਹਾ ਕਿ ਜਲਦ ਹੀ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਹੱਕ ਦੇ ਵਿੱਚ ਹੀ ਡਬਲ ਬੈਂਚ ਦੇ ਵੱਲੋਂ ਕੋਈ ਵੱਡਾ ਫੈਸਲਾ ਜਿਹੜਾ ਹੈ ਸਾਹਮਣੇ ਨਿਕਲ ਕੇ ਆ ਸਕਦਾ ਹੈ। ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ, ਲੈ ਕੇ ਹੋਰ ਆਵਾਂਗੇ ਇਸ ਚੈਨਲ ਤੇ। ਚੈਨਲ ਜਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।